ਅਸੀਂ ਨਾ ਹਾਈਵੇ ਤੇ ਖੜੇ ਆ ਬਠਿੰਡਾ ਜੀਰਕਪੁਰ, ਤੇ ਅਸੀਂ ਆਹ ਬੋਰਡ ਲੱਗਿਆ ਦੇਖ ਕੇ ਬਾਈ ਨਾਲ ਗੱਲ ਵੀ ਕਰੀ, ਉਹ ਵੀ ਤੁਹਾਨੂੰ ਸੁਣਾਵਾਂਗੇ ਕੀ ਗੱਲਬਾਤ ਕਰੀ ਆ। ਸੋ ਤੁਹਾਨੂੰ ਬਾਰ-ਬਾਰ ਬਾਈ ਬੇਨਤੀ ਕਰਦੇ ਆ ਕਿ ਬਾਈ ਹਾਈਵੇ ਦੇ ਉੱਤੇ ਜ਼ਮੀਨਾਂ ਜ਼ਮੀਨਾਂ ਕਿਤੇ ਵੀ ਨਾ ਵੇਚੋ। ਹਾਈਵੇ ਦਾ ਭਰਾ ਬੰਨ ਕੇ ਹੱਥ ਬਣਾ ਲਓ, ਤੁਹਾਨੂੰ ਚਾਰ ਸਾਲ ਦਾ ਸਮਾਂ ਮੰਗਦੇ ਹੋ। ਪੰਜਾਬੀ ਉਹ ਕਮਲੇ ਲੋਕੋ, ਜ਼ਮੀਨਾਂ ਨਾ ਵੇਚੋ। ਆਹ ਦੇਖੋ, ਆਹ ਦਿਖਾ ਇਧਰ, ਆਹ ਸਾਰੇ ਫਰੰਟ ਲੋਕ ਵੇਚੀ ਜਾਂਦੇ ਆ, ਅੱਗੇ ਅੱਗੇ ਵੇਚੀ ਜਾਂਦੇ ਆ, ਤਿੰਨ ਤਿੰਨ ਚਾਰ ਚਾਰ ਕਰੋੜ ਦਾ ਕਿੱਲਾ ਵੇਚੀ ਜਾਂਦੇ ਆ। ਆਹ ਵੇਚੇ ਪਏ ਆ। ਕੀ ਰੇਟ ਰੂਟ ਆ ਬਾਈ?
ਚਾਰ ਕਰੋੜ ਰੁਪਈਆ ਕਿੱਲਾ ਜੀ।
ਚਾਰ ਕਰੋੜ ਕਿੱਲੇ ਦਾ।
ਹਾਂਜੀ।
ਠੀਕ ਆ, ਠੀਕ ਆ। ਮੋਟਰਾਂ ਕਿੰਨੀਆਂ ਨੇ ਬਾਈ? ਆਪਣਾ ਮੈਂ ਬਾਈ ਲੱਖਾ ਬੋਲਦਾ ਸਿਧਾਣਾ।
ਹਾਂਜੀ।
ਆਪਣਾ ਪਿੰਡ ਕਿਹੜਾ, ਕਲਿਆਣਾ ਕਿ ਜੱਠੂ ਕੇ?
ਜੇਠੂ ਗਿਆ ਜੀ।
ਜ਼ਮੀਨਾਂ ਨਾ ਬਾਈ ਵੇਚੋ, ਤੁਹਾਨੂੰ ਬੇਨਤੀ ਕਰਦਾ ਇਹਦਾ।
ਨਹੀਂ ਵੇਚਦੇ ਜੀ, ਨਹੀਂ, ਅਸੀਂ ਅਸੀਂ ਉਹ ਤੁਹਾਡਾ ਪਾਣੀ ਵੀ ਤੁਹਾਡੀ ਪਾਈ।
ਉਹ ਬਾਈ ਚਾਰ ਕਰੋੜ ਨੂੰ ਛੱਡੋ ਬਾਈ, ਚਾਲੀ ਕਰੋੜ ਨੂੰ ਕਿੱਲਾ ਨਹੀਂ ਮਿਲਣਾ। ਚਾਲੀ ਕਰੋੜ ਨੂੰ ਤੁਸੀਂ ਚਾਰ ਸਾਲ ਮੇਰੇ ਆਖੇ ਲਾ ਕੇ ਖੜ ਜਾ ਬਾਈ।
ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ।
ਹੁਣ ਵੇਚਦੇ ਨਹੀਂ, ਪੱਕੀ ਗੱਲ ਆ? ਨਾਂ ਕੀ ਆ ਬਾਈ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਮੈਂ ਜਾਣਦਾ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜੀ।
ਹਰਜਿੰਦਰ ਸਿੰਘ। ਲੈ ਬਾਈ ਧੰਨਵਾਦ ਤੇਰਾ, ਹੁਣੇ ਮੈਥੋਂ ਲਿਖ ਕੇ ਲੈ ਲੈ, ਮੇਰੇ ਆਖੇ ਲਾ ਕੇ ਚਾਰ ਸਾਲ ਖੜਦਾ, ਜੇ ਤੇਰਾ ਨਾਂ ਪੰਜਾਹ ਕਰੋੜ ਨੂੰ ਸੌ ਕਰੋੜ ਨੂੰ ਕਿੱਲਾ। ਅਸੀਂ ਨਾ ਹਾਈਵੇ ਤੇ ਖੜੇ ਆ ਬਠਿੰਡਾ ਜੀਰਕਪੁਰ, ਤੇ ਅਸੀਂ ਆਹ ਬੋਰਡ ਲੱਗਿਆ ਦੇਖ ਕੇ ਬਾਈ ਨਾਲ ਗੱਲ ਵੀ ਕਰੀ, ਉਹ ਵੀ ਤੁਹਾਨੂੰ ਸੁਣਾਵਾਂਗੇ ਕੀ ਗੱਲਬਾਤ ਕਰੀ ਆ। ਸੋ ਤੁਹਾਨੂੰ ਬਾਰ-ਬਾਰ ਬਾਈ ਬੇਨਤੀ ਕਰਦੇ ਆ ਕਿ ਬਾਈ ਹਾਈਵੇ ਦੇ ਉੱਤੇ ਜ਼ਮੀਨਾਂ ਜ਼ਮੀਨਾਂ ਕਿਤੇ ਵੀ ਨਾ ਵੇਚੋ। ਹਾਈਵੇ ਦਾ ਭਰਾ ਬੰਨ ਕੇ ਹੱਥ ਬਣਾ ਲਓ, ਤੁਹਾਨੂੰ ਚਾਰ ਸਾਲ ਦਾ ਸਮਾਂ ਮੰਗਦੇ ਹੋ। ਪੰਜਾਬੀ ਉਹ ਕਮਲੇ ਲੋਕੋ, ਜ਼ਮੀਨਾਂ ਨਾ ਵੇਚੋ। ਆਹ ਦੇਖੋ, ਆਹ ਦਿਖਾ ਇਧਰ, ਆਹ ਸਾਰੇ ਫਰੰਟ ਲੋਕ ਵੇਚੀ ਜਾਂਦੇ ਆ, ਅੱਗੇ ਅੱਗੇ ਵੇਚੀ ਜਾਂਦੇ ਆ, ਤਿੰਨ ਤਿੰਨ ਚਾਰ ਚਾਰ ਕਰੋੜ ਦਾ ਕਿੱਲਾ ਵੇਚੀ ਜਾਂਦੇ ਆ। ਆਹ ਵੇਚੇ ਪਏ ਆ। ਕੀ ਰੇਟ ਰੂਟ ਆ ਬਾਈ?
ਚਾਰ ਕਰੋੜ ਰੁਪਈਆ ਕਿੱਲਾ ਜੀ।
ਚਾਰ ਕਰੋੜ ਕਿੱਲੇ ਦਾ।
ਹਾਂਜੀ।
ਠੀਕ ਆ, ਠੀਕ ਆ। ਮੋਟਰਾਂ ਕਿੰਨੀਆਂ ਨੇ ਬਾਈ? ਆਪਣਾ ਮੈਂ ਬਾਈ ਲੱਖਾ ਬੋਲਦਾ ਸਿਧਾਣਾ।
ਹਾਂਜੀ।
ਆਪਣਾ ਪਿੰਡ ਕਿਹੜਾ, ਕਲਿਆਣਾ ਕਿ ਜੱਠੂ ਕੇ?
ਜੇਠੂ ਗਿਆ ਜੀ।
ਜ਼ਮੀਨਾਂ ਨਾ ਬਾਈ ਵੇਚੋ, ਤੁਹਾਨੂੰ ਬੇਨਤੀ ਕਰਦਾ ਇਹਦਾ।
ਨਹੀਂ ਵੇਚਦੇ ਜੀ, ਨਹੀਂ, ਅਸੀਂ ਅਸੀਂ ਉਹ ਤੁਹਾਡਾ ਪਾਣੀ ਵੀ ਤੁਹਾਡੀ ਪਾਈ।
ਉਹ ਬਾਈ ਚਾਰ ਕਰੋੜ ਨੂੰ ਛੱਡੋ ਬਾਈ, ਚਾਲੀ ਕਰੋੜ ਨੂੰ ਕਿੱਲਾ ਨਹੀਂ ਮਿਲਣਾ। ਚਾਲੀ ਕਰੋੜ ਨੂੰ ਤੁਸੀਂ ਚਾਰ ਸਾਲ ਮੇਰੇ ਆਖੇ ਲਾ ਕੇ ਖੜ ਜਾ ਬਾਈ।
ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ।
ਹੁਣ ਵੇਚਦੇ ਨਹੀਂ, ਪੱਕੀ ਗੱਲ ਆ? ਨਾਂ ਕੀ ਆ ਬਾਈ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਮੈਂ ਜਾਣਦਾ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜੀ।
ਹਰਜਿੰਦਰ ਸਿੰਘ। ਲੈ ਬਾਈ ਧੰਨਵਾਦ ਤੇਰਾ, ਹੁਣੇ ਮੈਥੋਂ ਲਿਖ ਕੇ ਲੈ ਲੈ, ਮੇਰੇ ਆਖੇ ਲਾ ਕੇ ਚਾਰ ਸਾਲ ਖੜਦਾ, ਜੇ ਤੇਰਾ ਨਾਂ ਪੰਜਾਹ ਕਰੋੜ ਨੂੰ ਸੌ ਕਰੋੜ ਨੂੰ ਕਿੱਲਾ। ਅਸੀਂ ਨਾ ਹਾਈਵੇ ਤੇ ਖੜੇ ਆ ਬਠਿੰਡਾ ਜੀਰਕਪੁਰ, ਤੇ ਅਸੀਂ ਆਹ ਬੋਰਡ ਲੱਗਿਆ ਦੇਖ ਕੇ ਬਾਈ ਨਾਲ ਗੱਲ ਵੀ ਕਰੀ, ਉਹ ਵੀ ਤੁਹਾਨੂੰ ਸੁਣਾਵਾਂਗੇ ਕੀ ਗੱਲਬਾਤ ਕਰੀ ਆ। ਸੋ ਤੁਹਾਨੂੰ ਬਾਰ-ਬਾਰ ਬਾਈ ਬੇਨਤੀ ਕਰਦੇ ਆ ਕਿ ਬਾਈ ਹਾਈਵੇ ਦੇ ਉੱਤੇ ਜ਼ਮੀਨਾਂ ਜ਼ਮੀਨਾਂ ਕਿਤੇ ਵੀ ਨਾ ਵੇਚੋ। ਹਾਈਵੇ ਦਾ ਭਰਾ ਬੰਨ ਕੇ ਹੱਥ ਬਣਾ ਲਓ, ਤੁਹਾਨੂੰ ਚਾਰ ਸਾਲ ਦਾ ਸਮਾਂ ਮੰਗਦੇ ਹੋ। ਪੰਜਾਬੀ ਉਹ ਕਮਲੇ ਲੋਕੋ, ਜ਼ਮੀਨਾਂ ਨਾ ਵੇਚੋ। ਆ ਦੇਖੋ, ਆ ਦਿਖਾ ਇਧਰ, ਆ ਸਾਰੇ ਫਰੰਟ ਲੋਕ ਵੇਚੀ ਜਾਂਦੇ ਆ, ਅੱਗੇ ਅੱਗੇ ਵੇਚੀ ਜਾਂਦੇ ਆ, ਤਿੰਨ ਤਿੰਨ ਚਾਰ ਚਾਰ ਕਰੋੜ ਦਾ ਕਿੱਲਾ ਵੇਚੀ ਜਾਂਦੇ ਆ। ਆ ਵੇਚੇ ਪਏ ਆ। ਕੀ ਰੇਟ ਰੂਟ ਆ ਬਾਈ?
ਚਾਰ ਕਰੋੜ ਰੁਪਈਆ ਕਿੱਲਾ ਜੀ।
ਚਾਰ ਕਰੋੜ ਕਿੱਲੇ ਦਾ।
ਹਾਂਜੀ।
ਠੀਕ ਆ, ਠੀਕ ਆ। ਮੋਟਰਾਂ ਕਿੰਨੀਆਂ ਨੇ ਬਾਈ? ਆਪਣਾ ਮੈਂ ਬਾਈ ਲੱਖਾ ਬੋਲਦਾ ਸਿਧਾਣਾ।
ਹਾਂਜੀ।
ਆਪਣਾ ਪਿੰਡ ਕਿਹੜਾ, ਕਲਿਆਣਾ ਕਿ ਜੱਠੂ ਕੇ?
ਜੇਠੂ ਗਿਆ ਜੀ।
ਜ਼ਮੀਨਾਂ ਨਾ ਬਾਈ ਵੇਚੋ, ਤੁਹਾਨੂੰ ਬੇਨਤੀ ਕਰਦਾ ਇਹਦਾ।
ਨਹੀਂ ਵੇਚਦੇ ਨਹੀਂ ਅਸੀਂ ਅਸੀਂ ਉਹ ਤੁਹਾਡਾ ਪਾਣੀ ਵੀ ਤੁਹਾਡੀ।
ਉਹ ਬਾਈ ਚਾਰ ਕਰੋੜ ਨੂੰ ਛੱਡੋ ਬਾਈ, ਚਾਲੀ ਕਰੋੜ ਨੂੰ ਕਿੱਲਾ ਨਹੀਂ ਮਿਲਣਾ। ਚਾਲੀ ਕਰੋੜ ਨੂੰ ਤੁਸੀਂ ਚਾਰ ਸਾਲ ਮੇਰੇ ਆਖੇ ਲਾ ਕੇ ਖੜ ਜਾ ਬਾਈ।
ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ।
ਹੁਣ ਵੇਚਦੇ ਨਹੀਂ, ਪੱਕੀ ਗੱਲ ਆ? ਨਾਂ ਕੀ ਆ ਬਾਈ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ, ਮੈਂ ਜਾਣਦਾ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜੀ।
ਹਰਜਿੰਦਰ ਸਿੰਘ। ਲੈ ਬਾਈ ਧੰਨਵਾਦ ਤੇਰਾ। ਹੁਣੇ ਮੈਥੋਂ ਲਿਖ ਕੇ ਲੈ ਲੈ, ਮੇਰੇ ਆਖੇ ਲਾ ਕੇ ਚਾਰ ਸਾਲ ਖੜਦਾ, ਜੇ ਤੇਰਾ ਨਾਂ ਪੰਜਾਹ ਕਰੋੜ ਨੂੰ ਸੌ ਕਰੋੜ ਨੂੰ ਕਿੱਲਾ।